ਸੋ ਐਸਥਮਾ ਦੇ ਨਾਲ ਇੱਕ ਬੱਚਾ ਤੁਹਾਡੇ ਕੋਲ ਪ੍ਰੈਜ਼ੈਂਟ ਕਰ ਸਕਦਾ ਹੈ ਕਫ ਦੇ ਨਾਲ, ਬੱਚਾ ਵੀਜ਼ਿੰਗ ਦੇ ਨਾਲ ਵੀ ਪ੍ਰੈਜ਼ੈਂਟ ਕਰ ਸਕਦਾ ਹੈ। ਮਦਰ ਉਹਦੇ ਵਿੱਚ ਕੰਪਲੇਂਟ ਕਰਨਗੇ, ਜਨਰਲੀ ਪੇਰੈਂਟਸ ਕੰਪਲੇਂਟ ਕਰਦੇ ਨੇ ਕਿ ਬੱਚੇ ਦੇ ਵਿੱਚ ਵਿਸਲਿੰਗ ਸਾਊਂਡ ਸੁਣਾਈ ਦੇ ਰਹੀ ਹੈ। ਇਹਦੇ ਨਾਲ ਨਾਲ ਬੱਚਾ ਖਿੱਚ ਕੇ ਸਾਹ ਲੈ ਰਿਹਾ ਹੋ ਸਕਦਾ ਹੈ, ਬੱਚੇ ਨੂੰ ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਹੋਏਗੀ, ਬੱਚੇ ਦਾ ਸਾਹ ਲੈਣਾ ਤੇਜ਼ ਵੀ ਹੋ ਸਕਦਾ ਹੈ ਤੇ ਬੱਚੇ ਦਾ ਸਾਹ ਲੈਣਾ ਘੱਟ ਵੀ ਹੋ ਸਕਦਾ ਹੈ। ਇਹਦੇ ਨਾਲ ਨਾਲ ਬੱਚੇ ਦੀ ਦਿਲ ਦੀ ਧੜਕਣ ਹੈ ਉਹ ਵੀ ਵਧੀ ਹੋ ਸਕਦੀ ਹੈ ਤੇ ਬਹੁਤ ਐਕਸਟ੍ਰੀਮ ਕੇਸਿਸ ਦੇ ਵਿੱਚ ਉਹ ਘਟ ਵੀ ਸਕਦੀ ਹੈ। ਇਹਦੇ ਨਾਲ ਨਾਲ ਜੇ ਆਪਾਂ ਇਸ ਪੁਆਇੰਟ ਤੇ ਵੀ ਅਗਰ ਆਪਾਂ ਇੰਟਰਵੀਨ ਨਹੀਂ ਕਰਦੇ ਤਾਂ ਬੱਚਾ ਬੇਹੋਸ਼ੀ ਦੇ ਨਾਲ ਵੀ ਆ ਸਕਦਾ ਹੈ, ਬਿਲਕੁਲ ਹੀ ਲਿਥਾਰਜਿਕ ਕੰਡੀਸ਼ਨ ਦੇ ਵਿੱਚ ਵੀ ਹਸਪੀਟਲ ਦੇ ਵਿੱਚ ਪਹੁੰਚ ਸਕਦਾ ਹੈ। ਇਸ ਕਰਕੇ ਜਦੋਂ ਵੀ ਬੱਚਾ ਐਮਰਜੈਂਸੀ ਦੇ ਵਿੱਚ ਆਉਂਦਾ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਬੱਚੇ ਦਾ ਰੈਸਪੀਰੇਟਰੀ ਰੇਟ, ਹਾਰਟ ਰੇਟ, ਉਹਦੀ ਸੈਚੂਰੇਸ਼ਨ, ਆਕਸੀਜਨ ਦੀ ਮਾਤਰਾ ਦੀ ਕਮੀ ਇਹਨਾਂ ਬੱਚਿਆਂ ਦੇ ਵਿੱਚ ਆਮ ਪਾਈ ਜਾਂਦੀ ਹੈ, ਤਾਂ S P O two and ਇਹਦੇ ਨਾਲ ਨਾਲ ਆਪਣੇ ਰਿਟਰੈਕਸ਼ਨਸ ਜੋ ਹੈਗੀਆਂ, suprasternal retractions along with the wheezing, ਆਪਾਂ ਇਹ ਸਾਰਾ ਕੁਝ ਇਹਨਾਂ ਬੱਚਿਆਂ ਦੇ ਵਿੱਚ ਦੇਖਣਾ ਹੁੰਦਾ। ਤੇ ਇਹਨਾਂ ਬੱਚਿਆਂ ਦੇ ਵਿੱਚ ਅਗਰ ਇਹ ਬੱਚੇ ਅਲਟਰਡ ਕੌਨਸ਼ੀਅਸਨੈਸ ਨਾਲ ਆਉਂਦੇ ਨੇ, ਬੱਚਾ ਇੱਕ ਸੈਂਟੈਂਸ ਬੋਲਣ ਦੇ ਵਿੱਚ ਨਹੀਂ ਬੋਲ ਪਾ ਰਿਹਾ ਉਸ ਟਾਈਮ ਦੇ ਉੱਤੇ, ਇਹਦੇ ਨਾਲ ਨਾਲ ਐਬਸੈਂਟ ਸਾਊਂਡਸ, ਆਪਾਂ ਜਦੋਂ ਆਸਕਲਟੇਟ ਕਰਦੇ ਹਾਂ ਚੈਸਟ ਤਾਂ ਉਹਦੇ ਤੇ ਆਪਾਂ ਨੂੰ ਐਬਸੈਂਟ ਸਾਊਂਡਸ ਮਿਲਦੀਆਂ, ਤਾਂ ਇਹ ਸਵੈਰਿਟੀ ਦੇ ਸਾਰੇ ਲੱਛਣ ਨੇ ਇਨ ਦਾ ਬ੍ਰੌਂਕੀਅਲ ਐਸਥਮਾ। ਤਾਂ ਆਪਾਂ ਜੋ ਇੱਕ ਸਵੈਰਿਟੀ ਦੇਖਣੀ ਹੁੰਦੀ ਹੈ ਐਸਥਮਾ ਦੀ, ਤਾਂ ਜਦੋਂ ਬੱਚਾ ਇੱਕ ਐਮਰਜੈਂਸੀ 'ਚ ਆਉਂਦਾ ਹੈ ਤਾਂ ਪ੍ਰੈਮ ਸਕੋਰਿੰਗ ਕੀਤੀ ਜਾਂਦੀ ਹੈ। ਉਹਦੇ ਵਿੱਚ ਆਪਾਂ ਮਾਈਲਡ, ਮੋਡਰੇਟ ਤੇ ਸਵੀਅਰ ਕੈਟੇਗਰੀ ਦੇ ਵਿੱਚ ਬੱਚਿਆਂ ਨੂੰ ਰੱਖਦੇ ਹਾਂ ਤੇ ਅਗਰ ਬੱਚਾ ਸੱਤ ਤੋਂ ਅੱਠ ਪ੍ਰੈਮ ਸਕੋਰਿੰਗ ਦੇ ਵਿੱਚ ਆਂਦਾ ਹੈ ਤਾਂ that means ਕਿ ਉਹ ਸਵੀਅਰ ਬ੍ਰੌਂਕੀਅਲ ਐਸਥਮਾ ਦੇ ਨਾਲ ਆਇਆ ਹੈ ਤੇ ਉਹਨੂੰ ਆਈਸੀਯੂ ਦੀ ਰਿਕੁਆਇਰਮੈਂਟ ਹੈਗੀ। ਸੋ ਇੱਕ ਬੱਚਾ ਅਗਰ ਅਲਟਰਡ ਕੌਨਸ਼ੀਅਸਨੈਸ ਨਾਲ ਆਂਦਾ ਹੈ ਤੇ ਅਗਰ ਚੈਸਟ ਆਸਕਲਟੇਸ਼ਨ ਕਰਨ ਤੇ ਆਪਾਂ ਨੂੰ ਬ੍ਰੈਥ ਸਾਊਂਡਸ ਐਬਸੈਂਟ ਮਿਲਦੀਆਂ, ਬੱਚੇ ਦੀ ਜਿਹੜੀ ਆਕਸੀਜਨ ਦੀ ਮਾਤਰਾ ਉਹ ਘਟ ਜਾਂਦੀ ਹੈ ਤੇ S P O two ਆਪਾਂ ਨੂੰ ਲੈਸ ਦੈਨ ਨੱਬੇ ਪਰਸੈਂਟ ਮਿਲਦੀ ਹੈ ਤੇ ਇੱਕ P E F R ਅਗਰ ਲੈਸ ਦੈਨ ਪੱਚੀ ਪਰਸੈਂਟ ਮਿਲਦਾ ਹੈ, ਇਹਦੇ ਨਾਲ ਨਾਲ ਅਗਰ ਪਲਸਸ ਪੈਰਾਡੌਕਸਿਸ ਮੋਰ ਦੈਨ ਵੀਹ ਐਮ ਐਮ ਮਿਲਦਾ ਹੈ ਆਪਾਂ ਨੂੰ, ਤਾਂ ਇਹ ਸਾਰੇ ਲੱਛਣ ਨੇ ਇੱਕ severity of the bronchial asthma। ਇਹਦੇ ਨਾਲ ਨਾਲ ਕਈ ਵਾਰੀ ਬੱਚਿਆਂ ਦੇ ਵਿੱਚ ਸੈਂਟਰਲ ਸਾਈਨੋਸਿਸ ਵੀ ਪਾਈ ਜਾਂਦੀ ਹੈ।